ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਹਲਕਾ ਵਿਧਾਇਕ ਅਜਨਾਲਾ। ਇਸ ਵੇਲੇ ਮੈਂ ਹਿੰਦ ਪਾਕ ਬਾਰਡਰ ਦੇ ਉੱਤੇ ਖੜਾ। ਤੁਸੀਂ ਦੇਖਦੇ ਹੋ ਲਾਗੇ ਕੰਡਿਆਂ ਵਾਲੀ ਤਾਰ ਹੈ, ਉਧਰ ਪਾਕਿਸਤਾਨ ਹੈ, ਇੱਧਰ ਆਪਣੇ ਭਰਾ ਖਲੋਤੇ ਆ। ਸ਼ਾਹਪੁਰ ਚੌਂਕੀ ਪੈਂਦੀ ਆ। ਇੱਥੇ ਬਹੁਤ ਵਧੀਆ ਝੋਨਾ ਸੀਗਾ, ਬਹੁਤ ਹੀ ਵਧੀਆ ਕਿਸਾਨ ਮਿਹਨਤ ਕਰਦੇ ਸੀਗੇ। ਸਾਰਾ ਹੀ ਝੋਨਾ ਜਿਹੜਾ ਰੁੜ੍ਹ ਗਿਆ, ਬਾਕੀ ਜਿਹੜੀ ਬਚੀ ਜ਼ਮੀਨ ਹੈ ਉਹ 10-10 ਫੁੱਟ ਰੇਤ ਪੈ ਗਈ ਆ। ਔਰ ਜਿਸ ਥਾਂ ਤੇ ਆਪਾਂ ਖੜੇ ਆ, ਇੱਥੇ ਸਾਡੀ ਬੀਐਸਐਫ ਦੇ ਜਵਾਨ ਖੜੇ ਆ, ਸਾਡੇ ਅਫਸਰ ਖੜੇ ਨੇ। ਇੱਥੇ ਬੀਐਸਐਫ ਦੀ ਚੌਂਕੀ ਸੀ, ਬਹੁਤ ਵੱਡੀ ਚੌਂਕੀ ਸੀਗੀ, ਸਭ ਰੁੜ੍ਹ ਗਈ। ਇਹਨਾਂ ਦੀਆਂ ਗੱਡੀਆਂ ਜਾਂ ਡੁੱਬੀਆਂ ਪਈਆਂ ਥੱਲੇ, ਜਿਪਸੀਆਂ ਵਗੈਰਾ ਸਭ ਢਹਿ ਢੇਰੀ ਹੋ ਗਈ ਇਹਨਾਂ ਦੀ ਚੌਂਕੀ ਜਿਹੜੀ ਆ। ਉਹਦੇ ਦੇਖੋ, ਸਾਰੀ ਕੰਡਿਆਂ ਵਾਲੀ ਤਾਰ ਵੀ ਰੁੜ੍ਹ ਗਈ। ਇਹ ਹੁਣ ਬੜੀ ਔਖੀ ਰਾਤ ਨੂੰ ਵਿਚਾਰੇ ਸਾਡੇ ਜਵਾਨ, ਉਹ ਤੁਸੀਂ ਸਾਹਮਣੇ ਦੇਖੋ, ਉੱਥੋਂ ਲੈ ਕੇ ਇੱਧਰ ਤੱਕ ਸਾਰੇ ਵਿਚਾਰੇ ਡਿਊਟੀ ਕਰਨ ਡਏ ਆ। ਬੜੀ ਔਖੀ ਡਿਊਟੀ ਸਾਡੀ ਸੁਰੱਖਿਆ ਦੇਸ਼ ਦੀ ਇਹ ਕਰਦੇ ਆ। ਸੋ ਬੜਾ ਨੁਕਸਾਨ ਹੋਇਆ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਜਿਹੜੀ ਤੇ ਜ਼ਮੀਨ ਬਚ ਗਈ ਹੈ, ਇਹਦਾ ਤਾਂ ਮਤਲਬ ਜਿਹੜਾ ਅਸੀਂ ਮੁਆਵਜ਼ਾ ਜਿਹੜਾ ਉਹ ਫਸਲ ਜਿਹੜੀ ਤਬਾਹ ਹੋਈ ਹੈ ਉਹ ਦਵਾਵਾਂਗੇ। ਸਾਡੇ ਲਈ ਇੱਕ ਵੱਡਾ ਜਿਹੜਾ ਮਸਲਾ ਆ, ਮੈਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਅੱਜ ਤੋਂ 2 ਸਾਲ ਪਹਿਲਾਂ ਦੱਸਿਆ ਸੀ, ਜਦੋਂ 23 ਚ ਪਾਣੀ ਆਇਆ ਸੀਗਾ। ਪਰ ਇਹ ਦਰਿਆਵਾਂ ਦਾ ਮਾਮਲਾ ਜਿਹੜਾ, ਇਹ ਕੇਂਦਰ ਸਰਕਾਰ ਦੇ ਅਧੀਨ ਆਉਂਦਾ। ਸਾਡੀ ਜਿਹੜੀ ਜ਼ਮੀਨ ਦਰਿਆ ਖਿੱਚ ਕੇ ਲੈ ਜਾਂਦਾ, ਦਰਿਆ ਬੁਰਦ ਹੋ ਜਾਂਦੀ ਜਿਹਨੂੰ ਕਹਿੰਦੇ ਆ। ਦੁੱਖ ਦੀ ਗੱਲ ਹੈ ਕਿ 20-20 ਲੱਖ ਦਾ ਕਿੱਲਾ ਸੀਗਾ, ਉਹਦਾ ਇੱਕ ਪੈਸਾ ਕਿਸਾਨ ਨੂੰ ਨਹੀਂ ਮਿਲਦਾ। ਇਹ ਸਰਪੰਚ ਸਾਹਿਬ ਖਲੋਤੇ ਆ ਬਲਬੱਦੇ ਦਰਿਆ ਦੇ, ਇਹਨਾਂ ਦੀ ਜ਼ਮੀਨ ਰੁੜ੍ਹ ਗਈ। ਸਭ ਉਹੀ ਕਿਸਾਨ ਨੇ ਵਿਚਾਰੇ। ਅੱਜ ਇਹ ਆਪਣੇ ਸੰਦ ਜਿਹੜੇ ਦੱਬੇ ਗਏ ਸੀਗੇ, ਉਹ ਇਹਨਾਂ ਨੇ ਦਰਿਆ ਚੋਂ ਕੱਢੇ, ਟਰੈਕਟਰ, ਟਰਾਲੀਆਂ, ਹੱਲਾਂ, ਕਈ ਕੁਝ ਕੱਢਿਆ, ਉਹ ਲੈ ਕੇ ਜਾਣੇ ਅਸੀਂ ਹੁਣ। ਮਤਲਬ ਜਿਹੜੀ ਦਰਿਆ ਬੁਰਦ ਜ਼ਮੀਨ ਹੈ, ਮੈਂ 2 ਜੁਲਾਈ ਨੂੰ ਦਰਿਆਵਾਂ ਬਾਰੇ ਜਿਹੜੇ ਮੰਤਰੀ ਨੇ ਪਾਟਲ ਸਾਹਿਬ, ਉਹਨਾਂ ਨੂੰ ਦਿੱਲੀ ਮਿਲਿਆ ਸੀਗਾ। ਮੈਂ ਕਿਹਾ ਜੀ, ਸਾਡੇ ਉੱਥੇ ਦਰਿਆ ਬੁਰਦ ਹੋ ਜਾਂਦੀ ਹੈ ਜ਼ਮੀਨ, ਕਿਸਾਨ ਨੂੰ ਉਹਦਾ ਕੁਝ ਨਹੀਂ ਮਿਲਦਾ ਔਰ ਉਹ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ। 26 ਤੋਂ ਲੈ ਕੇ 29 ਤੱਕ ਜਿਹੜਾ ਸਾਡਾ ਵਿਧਾਨ ਸਭਾ ਦਾ ਸੈਸ਼ਨ ਆ, ਮੈਂ ਫਿਰ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ। ਸਾਡੇ ਕੋਲ ਇੱਕ ਹੀ ਉਮੀਦ ਹੈ, ਜਿਹੜੀ ਸਾਡੀ ਗੱਲ ਸੁਣਦੀ ਹੈ ਤੇ ਗੱਲ ਪੂਰੀ ਕਰ ਦਿੰਦੀ ਹੈ। ਜਿੱਦਾਂ ਮੈਂ ਪਿਛਲੇ ਦਿਨੀਂ ਉਹਨਾਂ ਨੂੰ ਕਿਹਾ ਸੀਗਾ ਕਿ ਰੇਤ ਆ ਗਈ ਆ, ਸੀਐਮ ਸਾਹਿਬ ਤੁਸੀਂ ਇੱਕ ਪਾਲਿਸੀ ਲਾਗੂ ਕਰ ਦਿਓ ਕਿ ਜਿਸ ਦਾ ਖੇਤ ਉਸ ਦੀ ਰੇਤ। ਉਹਨਾਂ ਨੇ ਅਗਲੇ ਦਿਨ ਹੀ ਕੈਬਨਿਟ ਦੇ ਵਿੱਚ ਉਹ ਪਾਲਿਸੀ ਜਿਹੜੀ ਲਾਗੂ ਕਰਤੀ ਸੀਗੀ। ਬਹੁਤ ਸਾਰੇ ਕਿਸਾਨਾਂ ਨੂੰ ਉਹਦਾ ਫਾਇਦਾ ਹੋਊਗਾ। ਤੇ ਮੈਂ ਇਹ ਵੀ ਐਤਕਾਂ ਮਿਲ ਕੇ ਸੀਐਮ ਸਾਹਿਬ ਨੂੰ ਮੈਂ ਕਹੂੰਗਾ ਕਿ ਉਹ ਭਾਵੇਂ ਮੋਦੀ ਨਾਲ ਗੱਲ ਕਰਨ, ਕਿਸੇ ਨਾਲ ਗੱਲ ਕਰਨ, ਕਿਉਂਕਿ ਸੈਂਟਰ ਦਾ ਇਹ ਮਸਲਾ, ਸੈਂਟਰ ਵਾਲੇ ਸਾਨੂੰ ਦਰਿਆ ਬੁਰਦ ਜ਼ਮੀਨ ਦਾ ਇੱਕ ਪੈਸਾ ਨਹੀਂ ਦਿੰਦੇ। ਹੁਣ ਜਿਹੜੇ ਕਿਸਾਨਾਂ ਦੀ 20-20 ਕਿੱਲੇ ਜ਼ਮੀਨ, 25-25 ਕਿੱਲੇ ਜ਼ਮੀਨ, 15-15 ਕਿੱਲੇ ਜ਼ਮੀਨ ਦਰਿਆ ਬੁਰਦ ਹੋ ਗਈ ਆ, ਦਰਿਆ ਲੈ ਗਿਆ ਖਿੱਚ ਕੇ। ਇੱਥੇ ਝੋਨਾ ਸੀਗਾ ਜਿੱਥੇ ਹੁਣ ਦਰਿਆ ਵਗਣ ਡਿਆ, ਉਹ ਦਰਿਆ ਲੈ ਗਿਆ ਸਾਰੀ ਖਿੱਚ ਕੇ। ਇਹਨਾਂ ਵਿਚਾਰਿਆਂ ਨੂੰ ਇੱਕ ਪੈਸਾ ਨਹੀਂ ਮਿਲਣਾ।
ਔਰ ਜਿੱਥੇ 10-10 ਫੁੱਟ ਰੇਤ ਚੜ੍ਹ ਗਈ ਹੈ, ਜਿੱਥੇ ਆਪਾਂ ਖੜ੍ਹੇ ਹਾਂ, ਸਰ, ਇਹਨੂੰ ਦੁਬਾਰਾ ਜ਼ਮੀਨ ਬਣਾਉਣਾ ਬਹੁਤ ਵੱਡਾ ਮਸਲਾ, ਬਣ ਹੀ ਨਹੀਂ ਸਕਦੀ ਇਹ। ਚਲੋ ਪੰਜਾਬੀ ਹੈ ਬੜੇ ਹਿੰਮਤੀ ਨੇ, ਸਾਡੀ ਸਿੱਖ ਕੌਮ ਬੜੀ ਹਿੰਮਤੀ ਕੌਮ ਹੈ, ਇਹ ਕਰਨਗੇ, ਪਰ ਵਿਚਾਰੇ ਕਿੰਨਾ ਕੁ ਕਰਨਗੇ ਇੰਨਾ ਵੱਡਾ ਜ਼ਿਆਦਾ। ਇਹਨਾਂ ਦੇ ਬਾਰੇ 'ਚ ਵੀ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਕਿ ਜਿਨ੍ਹਾਂ ਨੇ ਜ਼ਮੀਨਾਂ ਏਦਾਂ ਪੱਧਰੀਆਂ ਕਰਨੀਆਂ, ਸਰ, ਇਹਨਾਂ ਦੀ ਵੀ ਮਦਦ ਕਰੋ, ਇਹਨਾਂ ਨੂੰ ਮੁਆਵਜ਼ਾ ਦਿੱਤਾ ਫਸਲਾਂ ਦਾ ਤੁਸੀਂ ਦੇਣਾ। ਇਹ ਤੋਂ ਇਲਾਵਾ ਵੀ ਮਦਦ ਕਰੋ ਜੋ ਕੋਈ ਰੇਤ ਵਗੈਰਾ, ਜਿੱਦਾਂ ਅੱਜ ਅਸੀਂ ਮਤਲਬ ਜਿਹੜਾ ਨੰਗਲ ਸੋਹਲ ਦੇ ਵਿੱਚ ਸਾਡੇ ਰਾਜ ਸਭਾ ਦੇ ਮੈਂਬਰ ਸਾਹਨੀ ਸਾਹਿਬ ਨੇ ਉੱਥੇ ਰੇਤ ਚੁਕਾਉਣ ਵਾਸਤੇ ਸਵੇਰੇ ਅਸੀਂ 10 ਟਰੈਕਟਰ ਟਰਾਲੀਆਂ, ਚਾਰ ਜੇਸੀਬੀ ਖੜ੍ਹੀਆਂ ਸੀਗੀਆਂ। ਇੱਦਾਂ ਹੀ ਅਸੀਂ ਇੱਥੇ ਵੀ ਕੋਸ਼ਿਸ਼ ਤੇ ਕਰਾਂਗੇ, ਪਰ ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਹ ਬਾਰਡਰ ਦੇ ਜਿਹੜੇ ਕਿਸਾਨ ਨੇ, ਮੈਂ ਤਾਂ ਹੀ ਕਿਹਾ ਸੀਗਾ, ਤੁਸੀਂ ਕੇਂਦਰ ਨੂੰ ਕਹਿੰਦੇ ਸੀ ਕਿ 60,000 ਕਰੋੜ ਰੁਪਈਆ ਸਾਡਾ ਬਕਾਇਆ ਦਿਓ, 20,000 ਕਰੋੜ ਰੁਪਈਆ ਜਿਹੜਾ ਹੜ੍ਹਾਂ ਦਾ ਸਾਨੂੰ ਮੁਆਵਜ਼ਾ ਦਿਓ। ਤੇ ਮੈਂ ਮਤਲਬ ਮੋਦੀ ਜੀ ਨੂੰ ਲਿਖਤੀ ਚਿੱਠੀ ਭੇਜੀ ਚੌਹਾਨ ਸਾਹਿਬ ਦੇ ਰਾਹੀਂ, ਖੇਤੀਬਾੜੀ ਮੰਤਰੀ ਰਾਹੀਂ, ਕਿ ਸਰ, ਸਾਨੂੰ 2000 ਕਰੋੜ ਰੁਪਈਆ ਚਾਹੀਦਾ, ਅਜਨਾਲੇ ਨੂੰ ਚਾਹੀਦਾ। ਇਸੇ ਕਰਕੇ ਮੈਂ ਮੰਗਿਆ। ਇਹ ਹਾਲ ਦੇਖੋ ਅਜਨਾਲੇ ਦਾ ਕੀ ਹੋਇਆ, ਜ਼ਮੀਨਾਂ ਕਿੱਧਰ ਚਲ ਗਈਆਂ, 10-10 ਫੁੱਟ ਰੇਤ ਹੋ ਗਈ ਹੈ। ਮੈਂ ਸੀਐਮ ਸਾਹਿਬ ਇਸੇ ਕਰਕੇ ਕਹਿੰਦਾ ਸੀ ਕਿ 2000 ਕਰੋੜ ਸੈਂਟਰ ਗਵਰਨਮੈਂਟ ਸਾਨੂੰ ਦੇਵੇ, ਪਰ ਉਹਨਾਂ ਨੇ ਸਾਨੂੰ ਇੱਕ ਦਵਾਨੀ ਨਹੀਂ ਦਿੱਤੀ। ਸਾਨੂੰ ਉਹਨਾਂ ਤੋਂ ਆਸ ਵੀ ਨਹੀਂ, ਅਸੀਂ ਮੰਗਦੇ ਰਹਿ ਗਏ, ਉਹਨਾਂ ਨੇ ਪੂਰੇ ਪੰਜਾਬ ਨੂੰ ਕੁਛ ਨਹੀਂ ਦਿੱਤਾ। ਮੇਰਾ ਖਿਆਲ ਅੱਜ ਤੱਕ ਵੀ ਮੈਂ ਸਵੇਰੇ ਕਿਸੇ ਨੂੰ ਪੁੱਛਿਆ ਸੀਗਾ, ਜਿਹੜਾ 1600 ਕਰੋੜ ਮੋਦੀ ਅਨਾਉਂਸ ਕਰਕੇ ਗਿਆ, ਉਹਦਾ ਵੀ ਇੱਕ ਪੈਸਾ ਨਹੀਂ ਆਇਆ। ਇਹ ਬੀਜੇਪੀ ਦਾ ਹਾਲ ਹੈ। ਸੋ ਮੈਂ ਕਿਸਾਨਾਂ ਨੇ ਮੈਨੂੰ ਹੁਣੇ ਕਿਹਾ ਕਿ ਇੱਕ ਬੇੜਾ ਸਾਨੂੰ ਬਣਾ ਕੇ ਦਿਓ। ਮੈਂ ਪਹਿਲਾਂ ਵੀ 2-2.5 ਸਾਲ ਪਹਿਲਾਂ ਇਹਨਾਂ ਨੂੰ ਬੇੜਾ ਤੇ ਇੱਕ ਬੇੜੀ ਦਿੱਤੀ ਸੀਗੀ, ਤੇ ਹੁਣ ਵੀ ਮੈਂ ਇਹਨਾਂ ਨਾਲ ਵਾਅਦਾ ਕੀਤਾ, ਇਹਨਾਂ ਨੂੰ ਬੇੜਾ ਜਿਹੜਾ ਉਹ ਮੈਂ ਖੁਦ ਜਿਹੜਾ ਆਪ ਬਣਵਾ ਕੇ ਜਿਹੜਾ ਉਹ ਦਊਂਗਾ। ਮੈਂ ਬੇੜੇ ਦਾ ਆਰਡਰ ਕਰਤਾ, ਕਿਉਂਕਿ ਬੇੜੇ ਤੋਂ ਬਿਨਾਂ ਲੰਘਣਾ, ਬੇੜੇ ਤੋਂ ਬਿਨਾਂ ਪਾਰ ਆਪਣਾ ਟਰੈਕਟਰ ਲੈ ਕੇ ਆਉਣਾ ਅਸੰਭਵ ਹੈ। ਅੱਜ ਵੀ ਬੀਐਸਐਫ ਦੇ ਅਧਿਕਾਰੀਆਂ ਨੇ ਪਰਮਿਸ਼ਨ ਦਿੱਤੀ ਹੈ ਤਾਂ ਅਸੀਂ ਪਾਰ ਆ ਸਕੇ, ਕਿਉਂਕਿ ਬੜਾ ਰਿਸਕੀ ਕੰਮ ਹੈ, ਬਿਲਕੁਲ ਪਾਕਿਸਤਾਨ ਨਾਲ ਹੈ। ਸੋ ਬੀਐਸਐਫ ਦੇ ਜਵਾਨ, ਬੀਐਸਐਫ ਦੇ ਅਫਸਰ ਜਿਹੜੇ ਆ, ਉਹ ਨਾਲ ਆਏ, ਉਹਨਾਂ ਤਾਂ ਮੈਨੂੰ ਲੈ ਕੇ ਆਏ, ਇਹਨਾਂ ਨੂੰ ਤਾਂ ਨਾਲ ਲੈ ਕੇ ਆਏ। ਬੇੜੇ ਦੇ ਉੱਤੇ ਆਹ ਟਰੈਕਟਰ ਜਿਹੜੇ ਹੁਣੇ ਆਪਾਂ ਲੱਦ ਕੇ ਖੜਨੇ ਆ। ਇਹ ਮੈਂ ਸਾਰੇ ਦੁਨੀਆ ਦੇ ਪੰਜਾਬੀਆਂ ਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਜੇ ਮੇਰੀ ਕੋਈ ਆਵਾਜ਼ ਐਨਆਰਆਈ ਭਰਾ ਸੁਣਦਾ ਹੋਵੇ, ਉਹਨੂੰ ਮੇਰੀ ਬੇਨਤੀ ਹੈ ਕਿ ਆਹ ਪਿੰਡ ਹੈ ਬਲ ਲੱਬੇ ਦਰਿਆ, ਸ਼ਾਹਪੁਰ ਚੌਂਕੀ ਹੈ, ਉਹਦੇ ਸਾਹਮਣੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਜੇ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ, ਇਸ ਪਿੰਡ ਦੇ ਵਿੱਚ ਕਰਿਓ। ਸਾਨੂੰ ਆ ਕੇ ਤੁਹਾਨੂੰ ਮਿਲਣ ਦੀ ਲੋੜ ਨਹੀਂ, ਇਹ ਪਿੰਡ 'ਚ ਆਓ, ਸਿੱਧਾ ਇਹਨਾਂ ਕਿਸਾਨਾਂ ਦੀ ਬਾਂਹ ਫੜੋ ਯਾਰ, ਇਹਨਾਂ ਦਾ ਬਹੁਤ ਨੁਕਸਾਨ ਹੋ ਗਿਆ। ਜੋ ਤੁਸੀਂ ਕਰ ਸਕਦੇ ਹੋ ਇਹਨਾਂ ਕਿਸਾਨਾਂ ਲਈ ਕਰੋ। ਨੁਕਸਾਨ ਤਾਂ ਸਾਰਾ ਹੀ ਪਿੱਛੇ ਬਹੁਤ ਹੋ ਗਿਆ, ਤੋੜ ਹੀ ਸਾਡਾ ਘੋਨੇਵਾਲ ਤੱਕ, ਪਰ ਇੱਥੇ ਤਾਂ ਸਰ ਦੇਖੋ ਤੁਸੀਂ, ਦੱਬੀਆਂ ਟਰੈਕਟਰ ਲੱਭਣ ਡਏ ਆ, ਛੇ ਟਰੈਕਟਰ ਲੱਭ ਗਏ, ਟਰਾਲੀ ਲੱਭ ਗਈ, ਹੱਲਾਂ ਲੱਭ ਗਈਆਂ, ਤੇ ਅਜੇ ਕਈ ਇਹਨਾਂ ਦੇ ਟਰੈਕਟਰ ਟਰਾਲੀਆਂ ਵਿੱਚੇ ਹੀ ਨੇ ਪਾਣੀ 'ਚ, ਜਿਹੜੇ ਸਹਿਜ ਸਹਿਜ ਜਿਹੜਾ ਲੱਭਣਗੇ। ਸੋ ਮੈਂ ਸਾਰੇ ਭਰਾਵਾਂ ਨੂੰ, ਐਨਆਰਆਈਆਂ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ ਜਿਹੜੀ ਬੇਨਤੀ ਕਰੂੰਗਾ ਕਿ ਇਹਨਾਂ ਕਿਸਾਨ ਭਰਾਵਾਂ ਦੀ ਆਪਾਂ ਮਦਦ ਕਰੀਏ, ਇਹਨਾਂ ਨੂੰ ਦੁਬਾਰਾ ਆਪਾਂ ਇਹਨਾਂ ਦੇ ਪੈਰਾਂ ਤੇ ਖੜੇ ਕਰੀਏ, ਕਿਉਂਕਿ ਇਹ ਰੇਤ ਜਿਹੜੀ ਹੈ, ਜਿਹੜੀ ਉਧਰ ਆ, ਉਹ ਤੇ ਚੱਲ ਜੂ, ਕਿਸਾਨ ਵੇਚ ਲੂਗਾ, ਪਰ ਆਹ ਰੇਤ ਜਿਹੜੀ ਦਰਿਆ ਤੋਂ ਪਾਰ ਖੜੀ ਨਹੀਂ ਜਾ ਸਕਦੀ ਕਿਸੇ ਪਾਸੇ। ਇਹ ਤੇ ਇੱਥੇ ਹੀ ਆ, ਧੱਕ ਧੁੱਕ ਕੇ ਦਰਿਆ ਸੁੱਟੀ ਜਾਵੇ ਜਾਂ ਕੁਝ ਕੀਤਾ ਜਾਵੇ। ਸੋ ਮੈਂ ਇਹਨਾਂ ਨਾਲ ਵਾਅਦਾ ਕੀਤਾ, ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਹਰ ਸੰਭਵ ਹਰ ਤਰੀਕੇ ਨਾਲ ਇਹਨਾਂ ਦੀ ਮਦਦ ਕਰੂਗੀ। ਅਸੀਂ ਇਹਨਾਂ ਦੇ ਨਾਲ ਆ ਔਰ ਇਹਨਾਂ ਨੂੰ ਬੇੜੇ ਵੀ ਜਲਦੀ ਬਣਾ ਕੇ, ਮੈਂ ਉਹਨਾਂ ਨੂੰ ਕਹਿ ਦਿੱਤਾ ਕਿ 8-10 ਦਿਨ ਦੇ ਵਿੱਚ ਵਿੱਚ ਬੇੜਾ ਬਣਾ ਕੇ ਸਾਨੂੰ ਦਿਓ। ਹੋਰ ਵੀ ਜਿਹੜੀ ਡਿਮਾਂਡ ਕਰਨਗੇ, ਉਹ ਇਹਨਾਂ ਦੀ ਆਪਾਂ ਪੂਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।